ਫਿਰ ਸੋਹਣੀ ਸੱਚੀ ਬਾਣੀ, ਸੰਤ ਸਾਜਨ ਪਏ ਪੂਰੇ ਗੁਰ ਤੇ ਜਾਣੀ। ਸੁਣਦੇ ਪੁਨੀਤ ਕਹਤੇ ਪੈ ਸਤਿਗੁਰ ਰਹਿ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਸ਼ਲੋਕ ਪੌੜ ਗੁਰੂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੰਗ ਬਹਾਦਰ ਸਨ ਆਫ ਬਾਬੂ ਲਾਲ, ਪਝੱਤਰ ਦੇ ਆਸ-ਪਾਸ ਬਾਪੂ ਦੀ ਉਮਰ ਸੀ, ਪਝੱਤਰ ਤੇ ਅੱਸੀ ਦੇ। ਆਪਣੇ ਜੀਵਨ ਦਾ ਵੱਡਾ ਹਿੱਸਾ ਬਾਪੂ ਨੇ ਕਿੱਥੇ ਕਿਵੇਂ ਬਤੀਤ ਕੀਤਾ ਕਿ ਜਾਂ ਬਾਪੂ ਜਾਂ ਜਾਣਦੇ ਸੀ ਜਾਂ ਰੱਬ ਜਾਣਦਾ ਸੀ। ਪਰ ਬਾਪੂ ਦਾ ਜਿਹੜਾ ਆਖਰੀ ਸਮਾਂ, ਜਦੋਂ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਜਾ ਕੇ ਅੱਠ ਤਰੀਕ ਨੂੰ ਗਿਆਰ੍ਹਵੇਂ ਮਹੀਨੇ ਦੀ ਲੁਧਿਆਣੇ ਸਿਵਲ ਹਸਪੀਟਲ ਦੇ ਬਾਹਰ ਮੂਹਰੇ ਮਾਰਕੀਟ ਦੇ ਵਿੱਚ ਫੁੱਟਪਾਥ ਤੇ ਬਾਪੂ ਪਿਆ ਸੀ। ਪਿਛਲੇ ਵੀਹ ਬਾਈ ਦਿਨਾਂ ਤੋਂ ਲੋਕ ਦੱਸਦੇ ਸੀ ਇੱਥੇ ਹੀ ਪਿਆ। ਲੱਤ 'ਚ ਕੀੜੇ ਪਏ ਹੋਏ ਸੀ ਬਾਪੂ ਦੇ, ਹੱਡੀਆਂ ਦਾ ਪਿੰਜਰ ਬਾਪੂ ਕੀੜਿਆਂ ਤੋਂ ਖਾਧਾ ਜਾ ਰਿਹਾ ਸੀ। ਆਸ-ਪਾਸ ਦੇ ਦੁਕਾਨਦਾਰ ਕੋਈ ਚਾਹ ਦੇ ਦਿੰਦਾ, ਕੋਈ ਰੋਟੀ ਦੇ ਦਿੰਦਾ, ਮੱਖੀਆਂ ਬਹਿੰਦੀਆਂ ਦੇਖ ਕੋਈ ਕੱਪੜਾ ਬੰਨ੍ਹ ਦਿੰਦਾ ਉੱਪਰ। ਤਾਂ ਜਦੋਂ ਕੀੜੇ ਪੈ ਕੇ ਗਲ ਗਿਆ ਬਾਪੂ, ਕਿਸੇ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ, ਤਾਂ ਅਸੀਂ ਉੱਥੇ ਜਾਂਦੇ ਹਾਂ ਤਾਂ ਬਾਪੂ ਜੰਗ ਬਹਾਦਰ ਰੋਣ ਲੱਗ ਜਾਂਦਾ ਸੀ। ਦੱਸਦਾ ਵੀ ਮੇਰੇ ਧੀਆਂ ਪੁੱਤ ਵੀ ਆ, ਮੇਰਾ ਪਰਿਵਾਰ ਵੀ ਆ, ਪਰ ਮੈਨੂੰ ਹੁਣ ਕੋਈ ਪੁੱਛਦਾ ਨਹੀਂ। ਬਾਪੂ ਦੱਸਦਾ, ਕਹਿੰਦਾ ਮੈਂ ਮੇਰੀ ਬੇਟੀ ਦਾ ਨਾਂ, ਇੱਕ ਦਾ ਨਾਂ ਸੁਮਨ ਆ, ਇੱਕ ਦਾ ਨਾਂ ਕਿਰਨ ਆ, ਮੇਰੀ ਪਤਨੀ ਦਾ ਨਾਂ ਦਰੋਪਤੀ ਆ, ਮੇਰਾ ਪੁੱਤਰ ਦਾ ਨਾਂ ਦਲੀਪ ਆ। ਕਹਿੰਦਾ ਮੈਂ ਫੁੱਲ ਵੇਚਦਾ ਸੀ ਇੱਥੇ ਮੰਦਿਰ ਦੇ ਬਾਹਰ। ਕਹਿੰਦਾ ਮੈਂ ਸਾਰੀ ਜ਼ਿੰਦਗੀ ਫੁੱਲ ਵੇਚੇ ਆ, ਜਿਹੜੇ ਮੰਦਿਰ 'ਚ ਫੁੱਲ ਚੜ੍ਹਦੇ ਸੀ। ਕਹਿੰਦਾ ਉਹ ਹਾਰ ਬਣਾਉਂਦਾ ਸੀ ਮੈਂ, ਗੁਲਦਸਤੇ ਬਣਾਉਂਦਾ ਸੀ ਮੈਂ, ਪਰ ਜਦ ਤੱਕ ਮੇਰੇ ਹੱਡ ਪੈਰ ਚੱਲਦੇ ਸੀ, ਨੈਣ ਪ੍ਰਾਣ ਚੱਲਦੇ ਸੀ, ਮੈਂ ਘਰਦਿਆਂ ਦਾ ਵੀ ਚਹੇਤਾ ਸੀ। ਹੁਣ ਪਿਛਲੇ ਦੋ ਕੁ ਸਾਲਾਂ ਤੋਂ ਮੈਂ ਪਿੰਡ ਜਾਣ ਜੋਗਾ ਵੀ ਨਹੀਂ ਰਿਹਾ ਵਾਪਸ ਪਿੱਛੇ। ਬੱਚੇ ਵਿਆਹ ਤੇ ਆ ਤੇ ਉਹ ਵੀ ਨਹੀਂ ਪੁੱਛਦੇ, ਉਹ ਵੀ ਨਹੀਂ ਕੋਈ ਆਉਂਦਾ। ਘਰ ਵਾਲੀ ਚੜ੍ਹਾਈ ਕਰ ਗਈ ਆ, ਮੈਂ ਹੁਣ ਬਿਮਾਰ ਹੋ ਗਿਆ, ਇੱਥੇ ਪਿਆ। ਮੈਂ ਬੜੇ ਸੁਨੇਹੇ ਭੇਜੇ ਆਪਣੇ ਨਾਲ ਦੇ ਸਾਥੀਆਂ ਕੋਲੇ, ਆਪਣੇ ਪਿੰਡ, ਪਰ ਮੈਨੂੰ ਕੋਈ ਲੈਣ ਨਹੀਂ ਆਇਆ। ਬੜੀ ਕਮਾਈ ਕਰ ਕਰਕੇ ਪਿੰਡ ਭੇਜੀ, ਬੱਚਿਆਂ ਨੂੰ ਪੜ੍ਹਾਇਆ, ਪਾਲਿਆ, ਵਿਆਹਿਆ, ਘਰ ਵੀ ਬਣਾਇਆ। ਪਿੰਡ ਦੇ ਤਕੜੇ ਜ਼ਿਮੀਂਦਾਰਾਂ ਤੋਂ, ਠਾਕੁਰਾਂ ਤੋਂ ਜ਼ਮੀਨ ਵੀ ਛਡਾਈ ਜਿਹੜੀ ਗਹਿਣੇ ਪਈ ਸੀ। ਪਰ ਅੱਜ ਮੈਨੂੰ ਇੱਥੇ ਕੋਈ ਪੁੱਛਣ ਵਾਲਾ ਨਹੀਂ ਹੈ। ਬਾਪੂ ਨੂੰ ਜਿਵੇਂ ਜਥੇਦਾਰ ਬਹਾਦਰ ਸਿੰਘ ਜੀ ਨੇ ਗੱਲ ਕੀਤੀ, ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸਾਡੇ ਤੇ, ਸਾਨੂੰ ਜਿਹੜੀ ਇਹ ਸਮਝ ਬਖਸ਼ੀ ਆ, ਇਹ ਸੋਚ ਬਖਸ਼ੀ ਹੈ, ਸਮੱਤ ਬੁੱਧੀ ਬਖਸ਼ੀ ਆ ਵੀ ਕਿਸੇ ਬਾਪੂ ਦੇ ਪੁੱਤ ਬਣ ਜਾਣਾ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਵੀਰ ਦਾ ਭਰਾ ਬਣ ਜਾਣਾ। ਇਹ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਡੇ ਹਿੱਸੇ ਸੇਵਾ ਪਾਈ। ਨਹੀਂ ਤਾਂ ਸਾਡੀ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਕਿਸੇ ਨੂੰ ਚੱਕ ਕੇ ਸੜਕ ਤੋਂ ਆਪਣੇ ਘਰੇ ਲਿਆਈਏ ਤੇ ਉਹਨੂੰ ਰੱਖ ਕੇ ਉਹਦਾ ਇਲਾਜ ਕਰਾਈਏ, ਉਹਦੀ ਸੇਵਾ ਕਰੀਏ। ਇਹ ਤਾਂ ਗੁਰੂ ਨੇ ਘਰ ਬਣਾ ਕੇ ਦਿੱਤਾ, ਉਹਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਛੱਤ ਵੀ ਉਹ ਦਿੰਦਾ, ਦਵਾਈ ਦਾਰੂ, ਲੀੜਾ ਕੱਪੜਾ, ਦਾਣਾ ਪਾਣੀ ਸਭ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਿਹਾ ਉੱਥੇ। ਤਾਂ ਅਸੀਂ ਬਾਪੂ ਨੂੰ ਪੁੱਤ ਬਣ ਕੇ ਬਾਪੂ ਦੇ ਲੈ ਕੇ ਆਏ ਚੱਕ ਕੇ। ਬਾਪੂ ਨੂੰ ਹੌਸਲਾ ਦਿੱਤਾ, ਬਾਪੂ ਫਿਕਰ ਨਾ ਕਰ, ਤੂੰ ਨਾਲ ਚੱਲ ਸਾਡੇ, ਆਪਾਂ ਸਭ ਠੀਕ ਕਰ ਲਾਂਗੇ। ਪਰ ਬਾਪੂ ਦੀ ਛਾਤੀ ਜਮਾਂ ਗਲ ਚੁੱਕੀ ਸੀ, ਵਿੱਚੋਂ ਟੀਬੀ ਦੀ ਬਿਮਾਰੀ ਸੀਗੀ ਬਿਲਕੁਲ, ਜਿਹੜੇ ਉਹਦੇ ਫੇਫੜੇ ਸੀ ਅੰਦਰੋਂ ਛਲਣੀ ਹੋਏ ਪਏ ਸੀ। ਖੂਨ ਜਿਹੜਾ ਸਰੀਰ ਦੇ ਵਿੱਚ ਜਿਉਣ ਲਈ ਘੱਟੋ ਘੱਟ ਸੱਤ ਗ੍ਰਾਮ ਚਾਹੀਦਾ ਤੇ ਸਰੀਰ 'ਚ ਤੇਰਾਂ ਚੌਦਾਂ ਗ੍ਰਾਮ ਖੂਨ ਚਾਹੀਦਾ, ਬਾਪੂ ਦੇ ਵਿੱਚ ਸਿਰਫ ਸਵਾ ਦੋ ਗ੍ਰਾਮ ਖੂਨ ਸੀ, ਕਿਉਂਕਿ ਉਹ ਕੀੜਿਆਂ ਨੇ ਸਾਰਾ ਖੂਨ ਪੀ ਲਿਆ ਸੀ। ਤੇ ਸਿਰਫ ਵੀਹ ਦਿਨ ਬਾਪੂ ਨੇ ਸਾਡੇ ਪਰਿਵਾਰ ਦੇ ਵਿੱਚ ਬਤੀਤ ਕੀਤੇ। ਅੱਠ ਤਰੀਕ ਨੂੰ ਲੈ ਕੇ ਆਏ, ਅਠਾਈ ਤਰੀਕ ਨੂੰ ਬਾਪੂ ਚੜ੍ਹਾਈ ਕਰ ਜਾਂਦਾ। ਕਿੱਥੇ ਉਹ ਜੰਮਿਆ, ਕਿੱਥੇ ਉਹਦੀ ਘਰਦਿਆਂ ਨੇ ਖੁਸ਼ੀ ਮਨਾਈ ਹੋਊ ਜਦੋਂ ਪੁੱਤ ਹੋਇਆ ਹੋਊ, ਕਿੱਦਾਂ ਉਹ ਬਾਪੂ ਨੇ ਆਪਣਾ ਬਚਪਨ ਗੁਜ਼ਾਰਿਆ, ਕਿੱਦਾਂ ਜਵਾਨੀ ਦਾ ਪਹਿਰ, ਵਿਆਹ ਹੋਇਆ, ਬੱਚੇ ਹੋਏ, ਤੇ ਅੱਜ ਉਹਦੀ ਅੰਤਿਮ ਅਰਦਾਸ ਪਿੰਡ ਹਸਨਪੁਰ ਗੁਰੂ ਘਰ ਦੇ ਵਿੱਚ ਹੋ ਰਹੀ ਹੈ। ਆਪਾਂ ਸਾਰੇ ਉਹਦਾ ਹਿੱਸਾ ਬਣੇ, ਸਾਕਸ਼ ਬਣੇ। ਜਥੇਦਾਰ ਬਹਾਦਰ ਸਿੰਘ ਜੀ ਨੇ ਕੀਰਤਨ ਕੀਤਾ, ਗਿਆਨੀ ਜੀ ਨੇ ਸਹਿਜ ਪਾਠ ਦੇ ਭੋਗ ਪਾਏ। ਦਸ ਦਿਨਾਂ ਤੋਂ ਆਰੰਭ ਕੀਤੇ ਹੋਏ ਸੀ ਇਹ ਪਾਠ, ਨਹੀਂ ਤਾਂ ਜੰਗ ਬਹਾਦਰ ਸਿੰਘ ਜੀ ਦਾ ਕਿੱਥੇ ਸੰਸਕਾਰ ਹੋਣਾ ਸੀ ਜਾਂ ਆਪਦੇ ਪਰਿਵਾਰ 'ਚ ਵੀ ਹੁੰਦਾ, ਕਿਵੇਂ ਉੱਥੇ ਉਹਨਾਂ ਨੇ ਚੌਥਾ ਬਣਾਉਣਾ ਸੀ, ਕਿੱਦਾਂ ਪੰਡਤ ਜੀ ਨੇ ਆ ਕੇ ਮੰਤਰ ਪੜ੍ਹਨੇ ਸੀ, ਤੇ ਕਿੱਥੇ ਅੱਜ ਆਪਾਂ ਗੁਰੂ ਘਰ ਦੇ ਵਿੱਚ ਬੈਠ ਕੇ ਉਹਨਾਂ ਦੀ ਅੰਤਿਮ ਅਰਦਾਸ ਕਰ ਰਹੇ ਹਾਂ। ਸਹਿਜ ਪਾਠ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੂਰਾ ਪਾਠ ਦਾ ਭੋਗ ਪਾਇਆ ਗਿਆ। ਇਹ ਆਪਾਂ ਭਾਗਾਂ ਵਾਲੇ ਸਾਰੇ, ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਸ ਪਾਸੇ ਬਿਠਾਇਆ ਹੋਇਆ, ਨਹੀਂ ਤਾਂ ਉਹ ਵੀ ਸਾਡੇ ਵਰਗੇ ਹੀ ਨੇ ਜਿਹੜੇ ਉਸ ਕੜੀ ਦੇ ਵਿੱਚ ਨੇ, ਜਿਹੜੇ ਆਪਣਿਆਂ ਦੇ ਸ਼ਕਲਾਂ ਵੀ ਨਸੀਬ ਨਹੀਂ ਦੇਖਣੀਆਂ, ਉਹਨਾਂ ਦੇ ਹੱਥ ਲੱਗਣੇ ਵੀ ਨਸੀਬ ਨਹੀਂ, ਮਿੱਟੀ 'ਚ ਜਿਹੜੀ 'ਚ ਜੰਮੇ ਸੀ ਉਸ ਮਿੱਟੀ 'ਚ ਮਿੱਟੀ ਹੋਣਾ ਵੀ ਨਸੀਬ ਨਹੀਂ। ਕਿੱਥੇ ਜੰਮਿਆ, ਕਿੱਥੇ ਜਾ ਕੇ ਅੰਤ ਹੋਇਆ, ਕਿੱਥੇ ਅੱਜ ਅੰਤਮ ਅਰਦਾਸ ਹੋ ਰਹੀ ਆ, ਇਹ ਕਿਸੇ ਦਾ ਕੁਝ ਪਤਾ ਨਹੀਂ। ਭਰਾਵੋ ਤੇ ਭੈਣੋ, ਮੇਰੀਆਂ ਮਾਵਾਂ ਨੂੰ ਤੇ ਬਾਪੂ ਬਜ਼ੁਰਗਾਂ ਨੂੰ ਬੇਨਤੀ ਆ ਵੀ ਆਪਾਂ ਬਹੁਤ ਭਾਗਾਂ ਵਾਲੇ ਆ ਵੀ ਜਿਹੜਾ ਗੁਰੂ ਨੇ ਆਪਾਂ ਨੂੰ ਇਸ ਘਰ ਦੇ ਨਾਲ ਜੋੜਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਜੀ ਦੀ ਮਿਹਰ ਆ ਵੀ ਜਿਹੜਾ ਆਪਣੇ ਉੱਪਰ ਮਹਾਰਾਜ ਸੱਚੇ ਪਾਤਸ਼ਾਹ ਤਰਸ ਕਰਕੇ ਸੇਵਾ ਲੈ ਰਹੇ ਨੇ। ਅਰਦਾਸ ਕਰਿਓ ਬਾਪੂ ਜੰਗ ਬਹਾਦਰ ਸਿੰਘ ਜੀ ਦੇ ਸੱਚੇ ਪਾਤਸ਼ਾਹ ਜਿੰਨੀ ਸਵਾਸਾਂ ਦੀ ਪੂੰਜੀ ਬਖਸ਼ੀ ਸੀ ਉਹਨਾਂ ਨੂੰ ਪੂਰੇ ਕਰਦੇ ਹੋਏ ਉਹਨਾਂ ਦੇ ਚਰਨਾਂ 'ਚ ਜਾ ਬਿਰਾਜੇ ਬਾਪੂ ਜੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਉਹਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੀ ਜਿੰਨੀ ਕੁ ਡਿਊਟੀ ਲਾਈ ਸੀ ਅਸੀਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਕੋਈ ਕਮੀ ਕੋਈ ਤਰੁੱਟੀ ਰਹਿ ਗਈ ਹੋਵੇ ਸੱਚੇ ਪਾਤਸ਼ਾਹ ਤੁਸੀਂ ਬਖਸ਼ਣ ਯੋਗ ਹੋ, ਸਾਨੂੰ ਬਖਸ਼ਿਓ। ਅੱਗੋਂ ਚੰਗੀ ਸੇਵਾ, ਚੰਗੀ ਨੀਤ ਨਾਲ ਸੇਵਾ, ਚੰਗੇ ਸਾਫ਼ ਮਨ ਨਾਲ ਸੇਵਾ ਕਰਨ ਦਾ ਬਲ ਬਖਸ਼ਿਓ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿੰਨੇ ਵੀ ਭੈਣ ਭਰਾ ਇੱਥੇ ਅੱਜ ਪਹੁੰਚੇ ਨੇ ਬਾਪੂ ਜੰਗ ਬਹਾਦਰ ਜੀ ਦੀ ਅੰਤਿਮ ਅਰਦਾਸ 'ਚ, ਤੇ ਬਹੁਤ ਬਹੁਤ ਧੰਨਵਾਦ ਗੁਰੂ ਘਰ ਦੇ ਸੇਵਾਦਾਰਾਂ ਦਾ, ਜਥੇਦਾਰ ਜੋਰਾ ਸਿੰਘ ਜੀ ਦਾ, ਜਥੇਦਾਰ ਬਹਾਦਰ ਸਿੰਘ ਜੀ ਦਾ, ਤੇ ਸਾਡੇ ਗੁਰੂ ਦੇ ਪਿਆਰੇ ਵਜ਼ੀਰ ਗੁਰੂ ਦੇ ਗ੍ਰੰਥੀ ਸਿੰਘ ਜੀ ਦਾ, ਜਿਨ੍ਹਾਂ ਨੇ ਗੁਰਬਾਣੀ ਨਾਲ ਜੋੜਿਆ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।